ਪਿੱਛੇ ਪਿੱਛੇ ਲੋਕਾਂ ਨੂੰ ਰਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਿੱਛੇ ਪਿੱਛੇ ਰਹਿਣ, ਪਰ ਹਰ ਵਿਅਕਤੀ ਚਾਹੁੰਦਾ ਕਿ ਉਹ ਇਸ ਪਲ ਨੂੰ ਜ਼ਰੂਰ ਦੇਖਣ। ਹਰ ਵਿਅਕਤੀ ਦਰਸ਼ਨ ਕਰਨਾ ਚਾਹੁੰਦਾ ਤੇ ਹੁਣ ਅਗਨ ਭੇਟ ਜਿਹੜੀ ਹੈਗੀ ਆ, ਉਹ ਚਿਤਾ ਨੂੰ ਕਰਨ ਦੀ ਰਸਮ ਕੀਤੀ ਜਾਏਗੀ, ਜਿਸ ਨੂੰ ਕਿ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਨਿਭਾਉਣਗੇ। ਆਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਪਰਿਵਾਰ ਤੇ ਹਰ ਤੇ ਬਿਲਕੁਲ ਜੀ, ਬਿਲਕੁਲ ਜੀ, ਆਹ ਕੈਪਚਰ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ। ਬਿਲਕੁਲ ਜੀ।
आज गुजरे हो।
ਬਿਲਕੁਲ, ਜਿਹੜੀ ਅਗਨ ਭੇਟ ਦੀ ਰਸਮ ਆ, ਉਹ ਜ਼ਰੂਰ ਪੂਰੀ ਕੀਤੀ ਹੈ। ਹੁਣ ਮੈਂ ਅਮਨਦੀਪ ਨੂੰ ਕਹੂੰਗਾ ਕਿ ਆਵਾਮ ਨੂੰ ਦਿਖਾਇਆ ਜਾਵੇ, ਆਲੇ ਦੁਆਲੇ ਤਸਵੀਰਾਂ ਦਿਖਾਈਆਂ ਜਾਣ ਕਿ ਵੀਆਈਪੀ ਤੇ ਆਮ ਲੋਕ ਜਿਹੜੇ ਨੇ ਅੱਜ ਇੱਕ ਮੋਢੇ ਨਾਲ ਮੋਢੇ ਲਾ ਕੇ ਖੜੇ ਨੇ, ਕਿਉਂਕਿ ਅੱਜ ਮੈਂ ਫੇਰ ਕਹਿ ਰਿਹਾ ਕਿ ਉਹਨਾਂ ਦਾ ਆਪਣਾ Jaswinder Bhalla ਜਿਹੜਾ ਹੈਗਾ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਹਰ ਬੰਦਾ ਜਿਹੜਾ ਹੈਗਾ ਭਾਵੁਕ ਨਜ਼ਰ ਆ ਰਿਹਾ ਹੈ। ਤੇ ਤਸਵੀਰਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਇਹ ਉਹ ਲੋਕ ਨੇ ਚਾਹਣ ਵਾਲੇ, ਜਿਹੜੇ ਲੋਕ ਅੱਜ ਸਵੇਰ ਤੋਂ ਹੀ ਪਹਿਲਾਂ ਘਰ ਦੇ ਬਾਹਰ ਤੇ ਹੁਣ ਇੱਥੇ ਸੰਸਕਾਰ ਸਮੇਂ। ਤੇ ਬਿਲਕੁਲ ਜੀ, ਬਿਲਕੁਲ ਜੀ, ਆਹ ਕੈਪਚਰ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ। ਬਿਲਕੁਲ ਜੀ।
आज गुजरे हो।
ਬਿਲਕੁਲ, ਜਿਹੜੀ ਅਗਨ ਭੇਟ ਦੀ ਰਸਮ ਆ, ਉਹ ਜ਼ਰੂਰ ਪੂਰੀ ਕੀਤੀ ਹੈ। ਹੁਣ ਮੈਂ ਅਮਨਦੀਪ ਨੂੰ ਕਹੂੰਗਾ ਕਿ ਆਵਾਮ ਨੂੰ ਦਿਖਾਇਆ ਜਾਵੇ, ਆਲੇ ਦੁਆਲੇ ਤਸਵੀਰਾਂ ਦਿਖਾਈਆਂ ਜਾਣ ਕਿ ਵੀਆਈਪੀ ਤੇ ਆਮ ਲੋਕ ਜਿਹੜੇ ਨੇ ਅੱਜ ਇੱਕ ਮੋਢੇ ਨਾਲ ਮੋਢੇ ਲਾ ਕੇ ਖੜੇ ਨੇ, ਕਿਉਂਕਿ ਅੱਜ ਮੈਂ ਫੇਰ ਕਹਿ ਰਿਹਾ ਕਿ ਉਹਨਾਂ ਦਾ ਆਪਣਾ Jaswinder Bhalla ਜਿਹੜਾ ਹੈਗਾ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਹਰ ਬੰਦਾ ਜਿਹੜਾ ਹੈਗਾ ਭਾਵੁਕ ਨਜ਼ਰ ਆ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਇਹ ਉਹ ਲੋਕ ਨੇ ਚਾਹਣ ਵਾਲੇ, ਜਿਹੜੇ ਲੋਕ ਅੱਜ ਸਵੇਰ ਤੋਂ ਹੀ ਪਹਿਲਾਂ ਘਰ ਦੇ ਬਾਹਰ ਤੇ ਹੁਣ ਇੱਥੇ ਸੰਸਕਾਰ ਸਮੇਂ ਸ਼ਮਸ਼ਾਨ ਘਾਟ ਦੇ ਵਿੱਚ ਵੀ ਜਿਹੜੇ ਨਜ਼ਰ ਆਏ ਸੀ।